ਰੇਸ ਵਾਲਾ ਕੰਮ ਹੈ।
ਹੈ ਪਾਣੀ ਦੇ ਯਾਰ, ਮੈਂ ਤੇ ਪਾਣੀ ਤੇਜ਼ ਕਿੰਨਾ।
ਹਾਂਜੀ।
ਤੇ ਬਾਕੀ ਕਾਫੀ ਛੋਟੇ ਛੋਟੇ ਲੈਂਡਸਲਾਈਡ ਹੋਏ ਆ।
ਤੇ ਸੰਗਤ ਜੀ, ਸਾਨੂੰ ਭਾਜੀ ਹੁਣੀ ਮਿਲੇ ਆ ਤੇ ਛੋਟਾ ਜਿਹਾ ਬੱਚਾ ਮਿਲਿਆ, ਕਹਿੰਦਾ ਭਾਜੀ ਤੁਹਾਡੀ ਵੀਡੀਓ ਦੇਖਦੇ ਆਪਾਂ ਹਨਾ। ਤੇ ਲੋ ਸੰਗਤ ਜੀ, ਦੇਖੋ ਸੰਗਤਾਂ ਦਾ ਕਿੰਨਾ ਭਾਰੀ ਇਕੱਠ ਆ। ਤੇ ਸਾਹਮਣੇ ਜਗ੍ਹਾ ਬਾਬਾ ਜੀ ਦੀ, ਬਾਬਾ ਬਾਲਕ ਨਾਥ ਜਗ੍ਹਾ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ 'ਚ।
ਚਲੋ ਜੀ ਸੰਗਤ ਜੀ, ਅੱਜ ਦਾ ਬਲੌਗ ਸ਼ੁਰੂ ਕਰਨ ਜਾ ਰਹੇ ਜੀ। ਅੱਜ ਆਪਾਂ ਚੱਲੇ ਆ ਜੀ saleran dham, ਜੋ ਕਿ ਆਪਣੇ hoshiarpur ਦੇ ਵਿੱਚ ਬਾਬਾ ਬਾਲਕ ਨਾਥ ਜੀ ਦੀ ਜਗ੍ਹਾ ਵਾ ਤੇ ਕਾਫੀ ਸੰਗਤਾਂ ਨੂੰ ਪਤਾ ਵੀ ਆ ਤੇ ਜਿਹਨਾਂ ਨੂੰ ਨਹੀਂ ਪਤਾ ਜਿਹਨਾਂ ਨੂੰ ਉਸ ਜਗ੍ਹਾ ਦੇ ਦਰਸ਼ਨ ਕਰਾਉਨੇ ਆ ਜੀ। ਤੇ ਬਾਕੀ ਸੰਗਤ ਜੀ, ਆਪਾਂ ਬਾਬਾ ਸੋਢਲ ਜੀ ਦੇ ਮੇਲੇ ਦੇ ਬਲੌਗ ਪਾਏ ਹੋਏ, ਜਾ ਕੇ ਜਰੂਰ ਚੈੱਕ ਆਊਟ ਕਰਿਓ। ਤੇ ਅੱਜ ਹੈਗਾ ਸੰਡੇ ਤੇ ਅੱਜ ਹੈਗੀ ਆ ਬਾਬਾ ਬਾਲਕ ਨਾਥ ਜੀ ਦੇ ਉੱਥੇ ਮਨਾਉਣੀ ਹੈ ਗੁੱਗਾ ਨੌਮੀ ਤੇ ਆਪਾਂ ਅੱਜ ਤੁਹਾਨੂੰ ਉੱਥੇ ਜਗ੍ਹਾ ਦੇ ਦਰਸ਼ਨ ਕਰਾਵਾਂਗੇ, ਨਾਲੇ ਸੰਗਤਾਂ ਦੇ ਦਰਸ਼ਨ ਕਰਾਵਾਂਗੇ।
ਹਾਂਜੀ। ਬਾਕੀ ਅੱਜ ਬਹੁਤ ਸੰਗਤ ਜਾ ਰਹੀ ਆ ਤੇ ਧੁੱਪ ਵੀ ਆ, ਕਦੀ ਧੁੱਪ ਹੋ ਜਾਂਦੀ, ਕਦੀ ਛਾਂ ਹੋ ਜਾਂਦੀ ਆ।
ਹਾਂ ਹਾਂਜੀ,
ਤੇ ਬਾਕੀ ਚੱਲਦੇ ਆ।
ਜਾਣੇ ਹੁਣ ਆਪਾਂ ਜੇਸੀਟੀ ਲਾ ਕੇ ਖੜੇ ਆ ਤੇ ਹਲਕਾ ਹਲਕਾ ਵਿੱਚ ਮੀਂਹ ਵੀ ਲੱਗ ਗਿਆ। ਸਾਹਮਣੇ ਦੇਖੋ ਜੀ, ਤੁਹਾਨੂੰ ਦੇਖਣ ਨੂੰ ਮਿਲ ਜੂਗਾ, ਸਾਹਮਣੇ ਬੋਰਡ ਦੇਖਣ ਨੂੰ ਮਿਲ ਜੂਗਾ ਬਾਲਕ ਨਾਥ ਜੀ ਦਰਬਾਰ ਵਾਲੀ ਸਾਈਡ ਨੂੰ, ਤਾਂ ਆਪਾਂ ਇੱਧਰ ਨੂੰ ਮੁੜ ਜਾਣਾ ਵਾ। ਤਾਂ ਚਲੋ ਹੁਣ ਆਪਾਂ ਚੱਲਦੇ ਹਾਂ ਸਿੱਧਾ, ਤੁਹਾਨੂੰ ਉੱਥੇ ਹੀ ਮਿਲਦੇ ਹਾਂ।
ਲਓ ਜੀ, ਤੇ ਸੰਗਤਾਂ ਆ ਰਹੀਆਂ ਦਰਬਾਰ ਤੇ ਟੈਂਪੂ ਭਰ ਭਰ ਕੇ। ਤੇ ਬਾਕੀ ਜਿਹੜੀ ਸੰਗਤ
ਆਹ ਲਓ ਜੀ saleran dham ਬੋਰਡ ਲੱਗਾ ਹੋਇਆ ਨਾਲ।
ਆ ਲਓ saleran dham ਜਾਂਦੀ ਆ ਤੇ ਕਈ ਵਾਰੀ ਟੈਂਪੂ ਮਤਲਬ ਤੁਹਾਨੂੰ ਪਿੱਛੇ ਤਾਰ ਦਿੰਦੇ, ਫਿਰ ਤੁਸੀਂ ਆਰਾਮ ਨਾਲ ਅੱਗੇ ਇੱਥੋਂ ਮੋੜ ਤੋਂ ਟੈਂਪੂ ਲੈ ਸਕਦੇ ਆ ਅਗਰ ਤੁਸੀਂ। ਲਓ ਜੀ, ਤੇ ਕਾਫੀ ਸੰਗਤ ਪੈਦਲ ਵੀ ਜਾ ਰਹੀ ਹੈ ਤੁਰ ਕੇ। ਤੇ ਬਾਕੀ ਮੌਸਮ ਬਹੁਤ ਸੋਹਣਾ ਆ ਤੇ ਬਾਕੀ ਬਾਰਿਸ਼ਾਂ ਵਗੈਰਾ ਦੇ ਕਰਕੇ ਸੜਕ ਜਿਹੜੀ ਆ ਥੋੜੀ ਜਿਹੀ ਟੁੱਟ ਗਈ ਆ ਹਨਾ, ਜਿਹਦੇ ਕਰਕੇ ਤੁਹਾਨੂੰ ਵੀਡੀਓ 'ਚ ਵੀ ਹਜੋਕੇ 'ਚ ਮਿਲੂਗੀ ਅੱਜ।
ਬਿਲਕੁਲ, ਇਹ
ਤੇ ਬਾਕੀ ਉਹ ਤਾਂ ਠੀਕ ਆ, ਪਾਣੀ ਵਗੈਰਾ ਦੀ ਕੋਈ ਪ੍ਰੋਬਲਮ ਨਹੀਂ ਹੈਗੀ।
ਇੰਨੀ ਸੜਕ ਟੁੱਟੀ ਹੈਗੀ ਸੀ ਪਹਿਲਾਂ ਵੀ।
ਇੰਨੀ ਕੁ ਤਾਂ ਉਦਾਂ ਪਹਿਲਾਂ ਵੀ ਟੁੱਟੀ ਹੋਈ ਸੀਗੀ ਸੜਕ।
ਹਾਂ
ਲਓ ਜੀ ਸੰਗਤ ਜੀ, ਇੱਧਰਲੇ ਪਾਸੇ ਵਗਦੀ ਪਈ ਆ ਖੱਡ, ਹੌਲੀ ਹੌਲੀ ਸਕੂਟਰ ਮੋਟਰਸਾਈਕਲ ਨਿਕਲਦੇ ਪਏ ਆ।
ਹਾਂ,
ਪਹਿਲਾਂ ਕਹਿੰਦੇ ਬਹਾਵ ਘੱਟ ਸੀਗਾ, ਹੁਣ ਯਕਦਮ ਹੀ ਥੋੜਾ ਤੇਜ਼ ਹੋਇਆ। ਬੋਲ ਸਾਚੇ ਦਰਬਾਰ ਕੀ ਜੈ।
ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਪੌਣਾ ਹਰੀ ਦਾ ਹੈ। ਲਓ ਜੀ ਸੰਗਤ ਜੀ, ਪੌਣਾ ਹਰੀ ਬਾਬਾ ਕਿਰਪਾ ਕਰੇ। ਆਹ ਦੇਖੋ ਪਾਣੀ ਦਾ ਬਹਾਅ।
ਚਲੋ ਲੰਘ ਜਾਓ।
ਬੋਲ ਸਾਚੇ ਦਰਬਾਰ ਕੀ ਜੈ। ਤੇ ਹੌਲੀ ਹੌਲੀ ਕਰਕੇ ਸੰਗਤ ਲੰਘਦੀ ਪਈ ਆ। ਚਲੋ ਬਾਕੀ ਤਾਂ ਅੱਗੇ ਖੜੇ ਆ, ਉਹ ਲੰਘਾਈ ਜਾਂਦੇ ਆ ਜਿੱਦਾਂ ਜਿੱਦਾਂ ਥੋੜਾ ਥੋੜਾ ਕਰਕੇ।
ਹਾਂ, ਚਲੋ ਦੇਖਦੇ ਆਂ।
ਇਹ ਉਹ ਪਹਾੜਾਂ ਚੋਂ ਇਧਰੋਂ ਆਉਂਦਾ ਉੱਪਰੋਂ ਸਿੱਧਾ ਪਾਣੀ, ਤੇ ਕਹਿੰਦੇ ਪਹਿਲਾਂ ਹੈ ਨਹੀਂ ਸੀਗਾ ਸਵੇਰੇ ਤਾਂ।
ਨਾ ਘੱਟ ਸੀ ਆ ਰਹੇ।
ਹਾਂ, ਆਹ ਦੇਖੋ ਹੁਣ ਸਵੇਰੇ ਸਿੱਧੇ ਜਿੱਦਾਂ ਬਾਰਿਸ਼ ਹੋਈ ਆ, ਇੱਧਰ ਸ਼ਰਾਟਾ ਜਿਹਾ ਪਿਆ ਆ ਤੇ ਉਹਦੇ ਨਾਲ ਕਹਿੰਦੇ ਪਾਣੀ ਆਇਆ ਆ।
ਸਹੀ ਗੱਲ। ਕੱਢ ਲਿਆ ਪਰ ਆਪਾਂ ਰੱਬ ਦਾ ਨਾਂ ਲੈ ਕੇ, ਮੈਂ ਕਿਹਾ ਮਹਾਮਾਈ ਕਿਰਪਾ ਕਰ, ਮੈਂ ਕਿਹਾ ਚੱਕ ਵੀ ਨਾਲ ਹੀ ਚੱਕਤਾ।
ਆਹੋ, ਕਿੱਦਾਂ ਦਰਖਤ ਸਾਰੇ ਉਹ ਹੋਏ ਆ ਨਾ, ਥੱਲੇ ਡਿੱਗੇ ਆ।
ਹਾਂ,
ਲਓ ਜੀ ਸੰਗਤ ਜੀ, ਤੇ ਪਿੱਛੇ ਦੇਖੋ ਕਿੱਦਾਂ ਪਹਾੜੀਆਂ ਡਿੱਗੀਆਂ ਆ, ਤੇ ਬਾਕੀ ਉਹ ਸਾਹਮਣੇ ਆ ਗਿਆ ਦਰਬਾਰ ਤੇ Saleran dham.
ਪਹਾੜੀ ਤਾਂ ਡਿੱਗੀ ਹੋਈ ਆ ਤੇ ਸਾਹਮਣੇ ਬਾਬਾ ਜੀ ਦਾ ਦਰਬਾਰ ਪੌਣਾ ਹਰੇ ਬਾਬਾ ਜੀ ਦਾ। ਹਾਂ, saleran dham.
ਤੇ ਬਾਕੀ ਇੱਥੇ ਇੱਕ ਖੱਡ ਹੋਰ ਆ ਨੀਵੀਂ ਜਿਹੀ, ਦੇਖਦੇ ਆ ਹੁਣ ਉੱਥੋਂ ਵੀ ਨਿਕਲਦੇ ਆ। ਬਾਕੀ ਸੰਗਤ ਜਾ ਰਹੀ ਆ, ਹੌਲੀ ਹੌਲੀ ਕਢਾਉਂਦੇ ਪਏ ਨਾ ਜਿੱਦਾਂ ਵਾਰੀ ਸਿਰ, ਤੇ ਤਾਂ ਕਰਕੇ ਖੜੀਆਂ।
ਨਾ ਦੇਖੀਏ, ਗੱਡੀਆਂ ਖੜੀਆਂ ਆ ਤਾਂ।
ਆਹ ਦੇਖੋ ਇੱਧਰ।
ਹੈ ਨੀ ਪਾਣੀ ਤੇਜ਼ ਆ ਨਾ।
ਹਾਂਜੀ, ਤੇਜ਼ ਆ ਪਰ ਹੌਲੀ ਹੌਲੀ ਕੱਢੀ ਜਾਂਦੇ ਆ, ਤਾਂ ਪਰੇ ਪਰੇ ਨੂੰ ਕਰਕੇ ਕੱਢੀ ਜਾਂਦੇ ਆ।
ਪਾਣੀ ਦਾ ਵਹਾਅ ਤੇਜ਼ ਆ ਸਾਰੇ।
ਤੇ ਬਾਕੀ ਕਾਫੀ ਛੋਟੇ ਛੋਟੇ ਲੈਂਡਸਲਾਈਡ ਹੋਏ ਆ। ਤੇ ਬਾਕੀ ਅਸੀਂ ਨਿਕਲ ਆਏ ਪਾਣੀ ਚੋਂ ਫਾਈਨਲੀ।
ਦੋ ਦੋ ਖੱਡਾਂ ਚੋਂ ਨਿਕਲੇ, ਦੋ ਖੱਡਾਂ ਚੋਂ।
ਤੇ ਬਾਕੀ ਕਹਿੰਦੇ ਤਾਂ ਇਹ ਸੀਗਾ ਕਿ ਪਾਣੀ ਹੈ ਨਹੀਂ ਉਹ, ਤੇ ਬਾਕੀ ਕਹਿੰਦੇ ਅਚਾਨਕ ਹੀ ਹੁਣ ਪਾਣੀ ਵਧਿਆ ਆ,
ਮੀਂਹ ਪੈ ਗਿਆ ਨਾ ਉੱਥੇ।
ਲਓ ਤੇ ਬਾਕੀ ਹੁਣ ਨਹੀਂ ਕਰਾਈ ਉਹਨਾਂ ਨੇ ਬਾਈਕ ਉੱਥੇ ਖੜੀ, ਕਹਿੰਦੇ ਮਰਜ਼ੀ ਆ ਲੈ ਕੇ ਜਾਣੀ ਲੈ ਜਾਓ। ਤੇ ਫਿਰ ਅਸੀਂ ਉੱਪਰ ਆ ਗਏ।
ਹਾਂ, ਆ ਵੀ ਡਿੱਗੀ ਆ ਨਾ ਢਾਈ ਮਾੜੀ।
ਹਾਂ, ਬਾਕੀ ਸਾਰੀਆਂ ਹੀ ਖੱਡਾਂ ਮਤਲਬ ਉਹ ਹੋਈਆਂ ਪਈਆਂ, ਸਾਰੀਆਂ ਹੀ ਖੱਡਾਂ ਭਰੀਆਂ ਪਈਆਂ ਪਾਣੀ ਨਾਲ। ਤੇ ਬਾਕੀ ਇਹ ਆ ਹੁਣ ਬਾਰਿਸ਼ ਨਾ ਆਵੇ, ਕਿਉਂਕਿ ਫਿਰ ਜਦੋਂ ਅਸੀਂ ਜਾਣਾ ਤੇ ਪਾਣੀ ਹੋਰ ਜ਼ਿਆਦਾ ਵੱਧ ਜਾਣਾ।
ਵੱਧ ਜਾਣਾ, ਬਿਲਕੁਲ ਵੱਧ ਜਾਣਾ ਹੈ ਨੀ ਮੇਰੇ ਹਿਸਾਬ ਨਾਲ, ਜੇ ਮੀਂਹ ਜ਼ਿਆਦਾ ਪੈ ਗਿਆ ਤਾਂ ਉੱਥੇ।
ਹਾਂ, ਪੈਣ ਦੀ ਹੈ ਬਾਰਿਸ਼ ਹੌਲੀ ਹੌਲੀ। ਲਓ ਜੀ, ਬਾਕੀ ਪੁੱਜ ਗਏ ਦਰਬਾਰ 'ਚ। ਜੈ ਬਾਬੇ ਦੀ।
ਤਾਂ ਦੇਖੋ ਲੋਕੇਸ਼ਨ ਚੈੱਕ ਕਰੋ, ਕਿੰਨੀ ਸੋਹਣੀ ਲੱਗਦੀ ਪਈ ਹੈ। ਹਾਂ ਦੇਖੋ, ਤੇ ਮੀਂਹ ਪੈ ਰਿਹਾ ਹਲਕਾ ਹਲਕਾ। ਉਹ ਦੇਖੋ ਸੰਗਤਾਂ ਆ ਰਹੀਆਂ ਤੇ ਆਪਾਂ ਇੱਥੇ ਖੜੇ ਆ। ਆਹ ਲਓ ਜੀ, ਇੱਧਰ ਹੈਗਾ saleran dham. ਤੇ ਚਲੋ ਚੱਲਦੇ ਹਾਂ ਆਪਾਂ। ਤੇ ਲੋ ਸੰਗਤ ਜੀ, ਦੇਖੋ ਸੰਗਤਾਂ ਦਾ ਕਿੰਨਾ ਭਾਰੀ ਇਕੱਠ ਆ। ਤੇ ਸਾਹਮਣੇ ਜਗ੍ਹਾ ਬਾਬਾ ਜੀ ਦੀ, ਬਾਬਾ ਬਾਲਕ ਨਾਥ ਜਗ੍ਹਾ।
ਕਰੋ ਦਰਸ਼ਨ ਸੰਗਤ ਜੀ। ਤੇ ਇੱਧਰੋਂ ਐਂਟਰੀ ਇੱਧਰੋਂ ਹੋਣੀ ਆ ਹਨਾ, ਹਰੋ ਚੱਲਦੇ ਆਂ ਤੇ ਤੁਹਾਨੂੰ ਦਿਖਾਉਂਦੇ ਆ ਜੀ। ਤੇ ਸੰਗਤ ਜੀ ਸਾਨੂੰ ਭਾਜੀ ਹੁਣੀ ਮਿਲੇ ਆ ਤੇ ਛੋਟਾ ਜਿਹਾ ਬੱਚਾ ਮਿਲਿਆ, ਕਹਿੰਦੇ ਭਾਜੀ ਤੁਹਾਡੀ ਵੀਡੀਓ ਦੇਖਦੇ ਆਪਾਂ ਹਨਾ, ਸਾਰੀਆਂ ਦੇਖਦੇ ਹੁੰਦੇ, ਚੈਨਲ ਨੂੰ ਕਰਦੇ ਲਾਈਕ ਪੂਰਾ। ਠੀਕ ਆ। ਹੋਰ ਭਾਈ ਠੀਕ ਠਾਕ ਭਾਜੀ?
ਹਾਂਜੀ ਹਾਂਜੀ।
ਤੇ ਭਾਜੀ ਸਾਨੂੰ Saleran Dham ਮਿਲੇ ਆ, ਤੇ ਚਲੋ ਆਪਾਂ ਚੱਲਦੇ ਨਾਲ ਤੁਹਾਨੂੰ ਦਰਸ਼ਨ ਕਰਾਉਂਦੇ ਆ। ਚਲੋ ਸੰਗਤ ਜੀ ਕਰੋ ਦਰਸ਼ਨ।
ਲਓ ਜੀ ਸੰਗਤੇ ਦੇ ਉੱਪਰ ਜਾ ਕੇ ਪਹਿਲਾਂ ਟੇਕ ਲਈਏ ਮੱਥਾ, ਫਿਰ ਬਾਕੀ ਕੰਮ ਕਰਦੇ ਆ।
ਸੰਗਤ ਜੀ ਪ੍ਰਸ਼ਾਦ ਆਪਾਂ ਲੈ ਲਿਆ ਤੇ ਕਰੋ ਸਾਹਮਣੇ ਦਰਸ਼ਨ। ਲੋ ਜੀ ਸਲੇਰਨ ਦਾ ਉੱਪਰ ਤੁਹਾਨੂੰ ਪਤਾ ਵਾ ਵੀਡੀਓ ਨਹੀਂ ਬਣਾ ਸਕਦੇ, ਕਿਉਂਕਿ ਆਪਾਂ ਬਾਬਾ ਬਾਲਕ ਨਾਥ ਜੀ ਉੱਥੇ ਵੀ ਨਹੀਂ ਬਣਾ ਸਕਦੇ ਨਾ, ਇੱਥੇ ਵੀ ਨਹੀਂ ਬਣਾ ਸਕਦੇ। ਬਾਕੀ
ਉੱਪਰ ਉੱਦਾਂ ਵੀਡੀਓ ਬਣਾਉਣੀ ਅਲਾਉਡ ਨਹੀਂ ਹੈਗੀ।
ਹਾਂ ਮੈਨੇ ਤਾਂ ਦੱਸ ਦਿੱਤਾ ਉੱਦਾਂ।
ਤੇ
ਤੇ ਬਾਕੀ ਦੇਖੋ ਕਿੰਨਾ ਸੋਹਣਾ ਲੱਗਦਾ ਪਿਆ।
ਬਾਕੀ ਪਿਛਲੀ ਵਾਰੀ ਨਹੀਂ ਉਹਨਾਂ ਨੇ ਮਨਾ ਕੀਤਾ ਸੀਗਾ, ਬਟ ਇਸ ਵਾਰੀ ਕਹਿੰਦੇ ਵੀ ਨਹੀਂ ਇਦਾਂ ਵੀਡੀਓ ਬਣਾ ਸਕਦੇ।
ਇਸ ਵਾਰ ਜ਼ਿਆਦਾ ਮਨਾ ਕਰਤਾ ਉਹਨਾਂ ਨੇ, ਪਹਿਲਾਂ ਨਹੀਂ ਤਾਂ ਮਨਾ ਇੰਨਾ ਕੀਤਾ ਸੀ ਉਦੋਂ। ਤੇ ਚਲੋ ਕੋਈ ਗੱਲ ਨਹੀਂ, ਗਾਈਡਲਾਈਨਸ ਫੋਲੋ ਕਰਨਾ ਚਾਹੀਦਾ। ਬਾਬਾ ਪੌਣਾ ਹਾਰੀ ਕਿਰਪਾ ਕਰਨ ਸਾਰੇ ਸੰਗਤ ਦੇ ਉੱਤੇ।
ਤੁਸੀਂ ਦਰਸ਼ਨ ਕਰੋ।
ਵੀਡੀਓ ਸ਼ੇਅਰ ਕਰਿਓ, ਜਿਹੜਾ ਨਹੀਂ ਆ ਸਕਿਆ ਉਹਨਾਂ ਨੂੰ ਵੀ ਸ਼ੇਅਰ ਜ਼ਰੂਰ ਕਰਿਓ। ਤੇ ਸੰਗਤ ਜੀ ਆਹ ਦੇਖੋ ਜੀ, ਉੱਥੇ ਬਾਬਾ ਜੀ ਆਪਣੇ ਹੁਣ ਪ੍ਰਵਚਨ ਦਊਗੇ। ਉਹ ਸੰਗਤ ਜੀ ਵਿਊ ਚੈੱਕ ਕਰੋ ਯਾਰ, ਦੇਖੋ ਸੰਗਤਾਂ ਆ ਰਹੀਆਂ ਜੀ, ਕਰੋ ਦਰਸ਼ਨ ਸੰਗਤਾਂ ਦੇ ਜੀ। ਉਦੋਂ ਕਿੰਨੀਆਂ ਗੱਡੀਆਂ ਖੜੀਆਂ, ਕਿੰਨੀਆਂ ਬਾਈਕਸ ਖੜੀਆਂ, ਪਿੱਛੇ ਵੀ ਬਹੁਤ ਜ਼ਿਆਦਾ ਗੱਡੀਆਂ ਤੇ ਬਾਈਕ ਖੜੀਆਂ ਵਾ। ਚਲੋ ਜੀ ਕਰੋ ਦਰਸ਼ਨ, ਕਰੋ ਜੀ Saleran Dham ਦੇ ਦਰਸ਼ਨ। ਕਿੱਧਰ ਕਾਫੀ ਸੰਗਤਾਂ ਖੜੀਆਂ ਬੈਠੀਆਂ। ਲੋ ਸੰਗਤ ਜੀ ਮੱਥਾ ਟੇਕ ਕੇ ਆਪਾਂ ਆ ਗਏ ਆ। ਸੰਗਤਾਂ ਦੇਖੋ ਤੇ ਕਾਫੀ ਸੰਗਤਾਂ ਆ ਰਹੀਆਂ, ਦੇਖੋ ਲੋਕੇਸ਼ਨ ਕਿੰਨੀ ਚੈੱਕ ਕਰੋ ਕਿੰਨੀ ਸੋਹਣੀ ਲੱਗਦੀ ਹੈ। ਤੇ ਸੰਗਤਾਂ ਦੇਖੋ। ਚਲੋ ਸੰਗਤ ਜੀ ਦੇਖੋ ਜੀ, ਕਰੋ ਦਰਸ਼ਨ ਜੀ, ਕਰੋ ਸੰਗਤਾਂ ਦੇ ਦਰਸ਼ਨ। ਮੇਰੀ ਗਏ ਸੰਗਤ ਆਪਣੇ ਬੂਟੇ ਚੜਾਉਂਦੇ ਅੰਬ ਦਾ ਕਿੱਦਾਂ ਕਿੱਦਾਂ ਆਪਣੀ ਸ਼ਰਧਾ ਦੇ ਹਿਸਾਬ ਨਾਲ। ਕਰੋ ਦਰਸ਼ਨ ਸੰਗਤਾਂ ਦੇ ਜੀ। ਤੇ ਕਾਫੀ ਦੁਕਾਨਾਂ ਲੱਗੀਆਂ ਹੋਈਆਂ, ਦੇਖੋ ਆਹ ਦੇਖੋ ਕੇਲਿਆਂ ਦੀਆਂ ਗਈਆਂ, ਹੋਰ ਛੋਟੇ ਛੋਟੇ ਖਿਡੌਣਿਆਂ ਦੀਆਂ ਦੁਕਾਨਾਂ ਲੱਗੀਆਂ ਹੋਈਆਂ।
ਹਟ ਗਈ ਹੁਣ ਤਾਂ ਅੱਧਾ ਬਾਰਿਸ਼, ਤੇ ਬਾਕੀ ਸੰਗਤ ਬਹੁਤ ਜਾ ਰਹੀ ਆ, ਬਹੁਤ ਜ਼ਿਆਦਾ ਸੰਗਤ। ਤੇ ਬਾਕੀ ਥੋੜੀ ਬਾਰਿਸ਼ ਬੁਰਿਸ਼ ਕਰਕੇ ਉਦੋਂ ਥੋੜੀ ਸੰਗਤ ਇਸ ਵਾਰੀ ਘੱਟ ਆ, ਤੇ ਜਦੋਂ ਅਸੀਂ ਪਿਛਲੀ ਵਾਰੀ ਆਏ ਸੀ ਉਦੋਂ ਬਹੁਤ ਸੰਗਤ ਸੀਗੀ।
ਪੂਰਾ ਜਾਮ ਲੱਗਾ ਹੋਇਆ। ਪਰ ਨਹੀਂ ਆ ਰਹੀ ਹੈ ਹੌਲੀ ਹੌਲੀ, ਕਾਫੀ ਆ ਜਾਣੀ ਦੇਖ ਲਿਓ।
ਬਾਕੀ ਮੋਸਟਲੀ ਸੰਗਤ ਉਧਰ ਰਾਤ ਰਹਿਣ ਆਉਂਦੇ ਆ ਹਨਾ, ਤੇ ਰਾਤ ਨੂੰ ਹਾਂਜੀ ਬਹੁਤ ਵਧੀਆ ਪ੍ਰੋਗਰਾਮ ਹੁੰਦਾ।
ਰਾਤ ਨੂੰ ਉਹਦੇ ਪ੍ਰੋਗਰਾਮ ਹੁੰਦਾ
ਬਾਕੀ ਹੁਣ ਇਸ ਵਾਰ ਦਾ ਤਾਂ ਪਤਾ ਨਹੀਂ।
ਇੱਧਰ ਵੀ।
ਇੱਥੇ ਹੁੰਦੀ ਆ ਪਾਰਕਿੰਗ।
ਚਲੋ ਜੀ ਪਾਣੀ ਉਹਦਾ ਠੀਕ ਘੱਟ ਹੀ ਉਹਦਾ ਲੰਘਦੇ ਪਈ ਬਾਈਕ।
ਹੁਣ ਘਟ ਗਿਆ।
ਹਾਂ ਉਹਦੇ ਥੋੜਾ ਤੇਜ਼ ਸੀ ਜ਼ਿਆਦਾ ਪਾਣੀ।
ਪਹਿਲਾਂ ਸੀਗਾ ਜ਼ਿਆਦਾ, ਹੁਣ ਤਾਂ ਘਟ ਗਿਆ।
ਹਾਂ ਹੁਣ ਥੋੜਾ ਘੱਟ ਗਿਆ। ਮੈਂ ਕਿਹਾ ਚਲੋ ਜਾਂਦੇ ਜਾਂਦੇ ਦਿਖਾਉਂਦੇ ਆ ਕੀ ਆ ਮਾਹੌਲ।
ਚਲੋ ਜੀ।
ਤੇ ਹੁਣ ਤਾਂ ਪਾਣੀ ਅੱਗੇ ਨਾਲੋਂ ਬਹੁਤ ਘਟ ਗਿਆ, ਜਿੱਦਾਂ ਤੁਸੀਂ ਦੇਖ ਸਕਦੇ। ਜਾਓ ਆਏ ਮੰਮੀ ਆ, ਮੱਝਾਂ ਵੀ ਨਹਾਉਂਦੀਆਂ ਪਈਆਂ ਤੇ ਬਾਰਿਸ਼ ਹੋਣ ਲੱਗ ਗਈ ਆ ਫਿਰ ਤੋਂ।
ਉਹ ਮੱਝਾਂ ਵੀ ਨਹਾਉਂਦੀਆਂ ਪਈਆਂ।
ਚਲੋ ਜੀ ਸੰਗਤੇ ਚੱਲੀਏ। ਬਾਕੀ ਹੁਣ ਅਗਲੀ ਖੱਡ 'ਚ ਦੇਖਦੇ ਆ ਕਿੰਨਾ ਕੁ ਪਾਣੀ ਆ। ਤੇ ਪਹਿਲਾਂ ਤਾਂ ਸੀਗਾ ਕਾਫੀ ਪਾਣੀ, ਤੇ ਜਿਸ ਕਰਕੇ ਮਤਲਬ ਇੱਥੇ ਉਹ ਖੜੇ ਵੀ ਸੀਗੇ ਆਪ ਵੀ। ਤੇ ਬਾਕੀ ਮੀਂਹ ਦੇ ਨਾਲ ਨੁਕਸਾਨ ਬਹੁਤ ਹੋਇਆ, ਪਹਾੜੀਆਂ ਬਹੁਤ ਡਿੱਗੀਆਂ ਤੇ ਮੀਂਹ ਲੱਗ ਗਿਆ।
ਮੀਂਹ ਲੱਗ ਗਿਆ, ਮੀਂਹ ਵੇ ਲੱਗ ਗਿਆ। ਆ ਤਿਲਕਣ ਬਹੁਤ ਹੋਈ, ਪਰ ਧਿਆਨ ਨਾਲ ਆਇਓ ਜਿੰਨੇ ਹੋਣਾ।
ਹਾਂ, ਤੇ ਇਹ ਆ ਵੀ ਸੜਕ ਪੂਰਾ ਸਲਿੱਪਰੀ ਹੋਇਆ ਪਿਆ।
ਮੀਂਹ ਦੇ ਵਿੱਚ ਤਿਲਕਣ ਬਹੁਤ ਬਹੁਤ ਜ਼ਿਆਦਾ। ਤੇ ਆਰਾਮ ਨਾਲ, ਕੋਈ ਕਾਹਲੀ ਨਾ ਕਰਿਓ ਵੀ ਜਲਦਬਾਜ਼ੀ ਨਾ।
ਲਓ ਜੀ, ਤੇ ਇੱਧਰ ਦੇਖੋ ਜਰਾ, ਪਾਣੀ ਸਟੋਰ ਹੋ ਹੋ ਕੇ ਪੂਰੀ ਐਨ ਉਹ ਜੰਮ ਗਈ ਉੱਤੇ, ਕਾਈ ਕਾਈ ਜਿਹੀ ਨੀ ਹੁੰਦੀ, ਓਹੋ ਛੱਪੜ ਹੁੰਦਾ ਜਿੱਦਾਂ।
ਇਹ ਛੱਪੜ ਹੁੰਦਾ।
ਤੇ ਬਾਕੀ ਉਹ ਉੱਥੇ ਕੰਧ ਵੀ ਡਿੱਗੀ ਇੱਕ
ਹਾਂ, ਉਹ ਵੀ ਤੁਹਾਨੂੰ ਦਿਖਾਉਂਦੇ ਆ ਮੀਂਹ ਦੇ ਕਰਕੇ ਨਾ ਉਹਦੇ।
ਬਾਰਿਸ਼ ਦੇ ਕਰਕੇ।
ਖਾਰ ਪੈ ਗਈ ਨਾ ਇੱਧਰੋਂ ਆ,
ਹਾਂ,
ਖਾਰ ਪੈਣ ਕਰਕੇ ਨਾ ਇੱਥੋਂ ਨਿਕਲ ਗਈ ਆ।
ਮਿੱਟੀ ਖਿਸਕ ਜਾਂਦੀ ਆ ਨਾ। ਤੇ ਲਓ ਜੀ ਸੰਗਤ ਜੀ, ਤੇ ਪਾਣੀ ਤੁਹਾਨੂੰ ਦਿਖਾਉਂਦੇ ਆ, ਦੇਖਿਓ।
ਉਹ ਕਿੰਨਾ ਆਉਂਦਾ ਨਾ ਪਾਣੀ, ਕਿੰਨਾ ਤੇਜ਼ ਆ ਹੁਣ ਪਾਣੀ, ਤੇਜ਼ ਹੋ ਗਿਆ ਨੀ।
ਇਹ ਤਾਂ ਫਿਰ ਦੋਨੇ ਮਿਕਸ ਹੋ ਜਾਂਦੇ ਨਾ ਜਿੱਦਾਂ।
ਹਾਂ ਹਾਂ, ਉਹ ਦੇਖੋ ਆਹ ਕਿੱਦਾਂ ਕਿੱਦਾਂ ਤੇਜ਼ ਹੋ ਜਾਂਦਾ ਪਿਆ ਪਾਣੀ, ਹਨਾ।
ਠੀਕ ਆ, ਬਾਕੀ ਬਾਰਿਸ਼। ਹਾਂ, ਉਹਦਾ ਪਾਣੀ ਦਾ ਬਹਾਅ ਬਹੁਤ ਤੇਜ਼ ਆ,
ਜਾ ਕੇ ਹੁਣ ਦੇਖਦੇ ਹਾਂ, ਉੱਥੇ ਖੜੇ ਤਾਂ ਹੈ ਸਾਰੇ ਜਿਹੜੇ ਦੇਖਦੇ ਆ।
ਹੌਲੀ ਹੌਲੀ ਕਢਵਾਉਂਦੇ ਆ।
ਹਾਂ, ਟੈਂਪੂ ਭਰ ਭਰ ਜਾਂਦੀਆਂ ਸੰਗਤਾਂ।
ਹਾਂ, ਤੇ ਬਾਕੀ ਸੰਗਤਾਂ ਜਾਂਦੀਆਂ, ਬਾਬਾ ਜੀ ਦਾ ਨਾਂ ਲੈਂਦੀਆਂ। ਬਾਕੀ ਮੀਂਹ ਆ ਗਿਆ।
ਪਾਣੀ ਕਿੱਦਾਂ ਆਉਂਦਾ ਨਾ ਇੱਥੋਂ ਦਾ।
ਹਾਂ
ਮੀਂਹ ਆ ਗਿਆ, ਤੇਜ਼ ਹੋ ਗਿਆ ਮੀਂਹ।
ਬਾਬਾ ਜੀ, ਹੁਣ ਘਰ ਪਹੁੰਚਾ ਦਿਓ ਪਹਿਲਾਂ ਸਾਨੂੰ, ਫੇਰ ਹੀ ਮੀਂਹ ਪਾਇਓ।
ਹਾਂ,
ਅੱਜ ਅਸੀਂ ਰੇਨਕੋਟ ਵੀ ਨਹੀਂ ਰੱਖੇ ਨਾਲ,
ਆਪਣਾ ਉਹ ਵੀ ਨਹੀਂ ਰੱਖਿਆ ਕਿ ਲਾਗੇ ਹੀ ਲੋਕਲ ਹੀ ਹੈ, ਕੋਈ ਨਹੀਂ।
ਅਸੀਂ ਕਿਹਾ ਲੋਕਲ ਹੀ ਜਾਣਾ, ਕੋਈ ਗੱਲ ਨਹੀਂ।
ਹੁਣ ਪੈਰ ਗਿੱਲੇ ਹੋਊਗੇ।
ਹਾਂ, ਪਾਣੀ
ਆਹ ਪਾਣੀ ਤੇਜ਼ ਆ, ਕਿੰਨਾ ਤੇਜ਼ ਵਹਾਅ ਆ।
ਦੋ ਚੋਕ ਮਿਕਸ ਹੁੰਦੇ ਨੇ, ਇਕੱਠੇ ਹੋ ਕੇ ਹੁੰਦੇ।
ਕੱਢ ਦਈਏ ਪਿੱਛੇ ਜੀ।
ਲਓ ਜੀ, ਤੇ ਨਿਕਲ ਆਏ।
ਮੈਂ ਕਹਿੰਦਾ ਬਾਅਦ ਨਾ ਜਾਵੇ ਜ਼ਿਆਦਾ ਹੋਰ।
ਨਹੀਂ, ਉੱਥੇ ਖੜੇ ਆ, ਉਧਰਲੇ ਪਾਸੇ ਪਾਣੀ ਘੱਟ ਸੀਗਾ, ਉਧਰ ਨਹੀਂ ਖੜੇ ਸੀਗੇ।
ਉਹ ਤਾਂ ਖੜੇ ਆ, ਪਰ ਇਹ ਵੀ ਸੇਵਾਦਾਰਾਂ ਦੀ ਬਹੁਤ ਮਤਲਬ ਸ਼ਲਾਘਾਯੋਗ ਵਾਲੀ ਗੱਲ ਆ।
ਹਾਂ, ਸੇਵਾਦਾਰਾਂ ਦੀ ਰਿਸਪੌਂਸਿਬਿਲਟੀ ਮਤਲਬ ਜਿੱਦਾਂ ਵੀ ਆ।
ਹਾਂ, ਬੜੀ ਸੇਵਾ ਭਾਵਨਾ ਦੇਖੋ, ਗੱਭੇ ਖੜੇ ਆ ਨਾਲ ਡੰਡੇ ਲੈ ਕੇ ਰੋਕ ਵਾਸਤੇ, ਕੋਈ ਨਹੀਂ ਨਿੱਤੀ ਹੋਵੇ।
ਹਾਂ, ਬਾਈ ਚਾਂਸ ਕੋਈ ਸਲਿੱਪ ਹੋ ਜਾਂਦਾ ਜਾਂ ਕੁਝ ਵੀ, ਤਾਂ ਉਹ ਮਤਲਬ ਪੂਰੀ ਰੋਡ ਲੈ ਕੇ ਖੜੇ ਆ, ਹਨਾ।
ਹਾਂ, ਇਹ ਸੇਵਾਦਾਰਾਂ ਨੂੰ ਸਲੂਟ ਹੈ,
ਸਹੀ ਗੱਲ ਆ। ਬਾਕੀ ਜੋ ਵੀ ਆ, ਸੇਵਾਦਾਰਾਂ ਤੇ ਤਾਂ ਸਾਰਾ ਕੁਝ ਡਿਪੈਂਡ ਕਰਦਾ ਹਨਾ, ਤੇ ਬਾਕੀ ਸਾਨੂੰ ਵੀ ਉਹਨਾਂ ਦਾ ਕਹਿਣਾ ਮੰਨਣਾ ਚਾਹੀਦਾ।
ਡਿਪੈਂਡ ਕਰਦਾ ਬਿਲਕੁਲ। ਬਾਕੀ ਸੰਗਤ ਜੀ ਜੋ ਸੇਵਾਦਾਰ ਕਹਿੰਦੇ, ਕਿਉਂਕਿ ਉਹਨਾਂ ਨੂੰ ਵੀ ਅੱਗੇ ਆਦੇਸ਼ ਹੁੰਦੇ, ਤਾਂ ਹੁਣ ਸਾਨੂੰ ਉੱਥੇ ਭਾਈ ਕਹਿੰਦੇ ਨਹੀਂ ਭਾਈ ਨਾ ਬਣਾਇਓ, ਆਪਾਂ ਨਹੀਂ ਬਣਾਈ ਕੋਈ, ਬਸ ਬਾਹਰੋਂ ਬਾਹਰੋਂ ਮਾੜਾ ਮੋਟਾ ਬਣਾਈ ਆ।
ਫਿਰ ਅਸੀਂ ਨਹੀਂ ਬਣਾਈ।
ਤੇ ਕਿਉਂਕਿ ਉਹਨਾਂ ਦੇ ਵੀ ਅੱਗੇ ਜੋ ਅੱਗੇ ਪ੍ਰੈਸ਼ਰ ਹੁੰਦਾ ਵਾ, ਹਨਾ, ਗਾਈਡਲਾਈਨਸ ਫੋਲੋ ਕਰਨਾ ਚਾਹੀਦਾ ਵਾ।
ਲਓ ਜੀ, ਭਿੱਜ ਗਈ, ਮੈਨੂੰ ਲੱਗਦਾ ਕੈਮਰੇ ਤੇ ਮੀਂਹ ਪੈ ਗਿਆ।
ਹਾਂ, ਕੈਮਰੇ ਤੇ ਪਾਣੀ ਪੈ ਗਿਆ ਨਹੀਂ ਕਰ ਦੋ ਸਾਫ।
ਸੰਗਤਾਂ ਜਾ ਰਹੀਆਂ ਭਜਨ ਗਾਉਂਦੀਆਂ ਬਾਬਾ ਜੀ ਦੇ। ਸਾਰੇ ਕਿਹੜਾ ਭਜਨ ਗਾਉਂਦੀਆਂ ਸੀ?
ਨੱਚੀ ਮੈਂ ਤੇਰਾ ਨਾਂ ਲੈ ਕੇ।
ਹਾਂ, ਮੈਂ ਨੱਚੀ ਬਾਬਾ ਨੱਚੀ, ਨੱਚੀ ਮੈਂ ਤੇਰਾ ਨਾਂ ਲੈ ਕੇ। ਮੈਂ ਵਿੱਚ ਸਲੇਰਨ ਨੱਚੀ, ਨੱਚੀ ਮੈਂ ਤੇਰਾ ਨਾਂ ਲੈ ਕੇ। ਧੂਮ ਸਲੇਰਨ ਸ਼ਹਿਰ ਦੀ ਸਾਰੀ ਦੁਨੀਆ ਦੇ ਵਿੱਚ ਮੱਚੀ।
ਧੂਮ saleran dham ਦੇ ਵਿੱਚ ਦੁਨੀਆ ਤੇ ਮੱਚੀ। ਪਰ ਮੇਰੀ ਆਵਾਜ਼ ਆਉਣੀ ਨਹੀਂ।
ਮੈਂ ਨੱਚੀ ਨੱਚੀ ਨੱਚੀ, ਮੈਂ ਨੱਚੀ ਬਾਬਾ ਨੱਚੀ, ਨੱਚੀ ਮੈਂ ਤੇਰਾ ਨਾਂ ਲੈ ਕੇ।
ਨੱਚੀ ਨੱਚ ਨੱਚੀ ਮੈਂ ਤੇਰਾ ਨਾਂ ਲੈ,
ਮੈਂ ਪਿੱਛਾ ਤਲਈਆਂ ਨੱਚੀ।
ਨੱਚੀ ਮੈਂ ਤੇਰਾ ਨਾਂ ਲੈ ਕੇ।
ਤੇ ਲਓ ਜੀ ਸੰਗਤ ਜੀ, ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ। ਤਦ ਤੱਕ ਵੀਡੀਓ ਤੇ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਲਾਈਕ ਕਰ ਦਿਓ, ਠੀਕ ਆ? ਤੇ ਮਿਲਾਂਗੇ।
ਸ਼ੇਅਰ ਜ਼ਰੂਰ ਕਰਿਓ। ਦੇਖੋ ਇਹਨੇ ਮੀਂਹ ਚ ਆਪਾਂ ਤੁਹਾਨੂੰ ਦਰਸ਼ਨ ਕਰਾਉਣ ਆਏ ਆ ਸੰਗਤ ਜੀ, ਜਿਹੜੇ ਨਹੀਂ ਆ ਸਕੇ ਚੈਨਲ ਸਬਸਕ੍ਰਾਈਬ ਕਰੋ ਤਾਂ ਕਿ ਹਰੇਕ ਤਰ੍ਹਾਂ ਦੀ ਸਾਡੀ ਵੀਡੀਓ ਦੇਖ ਸਕੋ ਤੇ ਜ਼ਰੂਰ ਦੂਜੇ ਵੀਡੀਓ ਨੂੰ ਪਿਆਰ ਦਿਓ। ਤੇ ਚਲੋ ਹੁਣ ਆਪਾਂ ਸੰਗਤ ਜੀ ਚੱਲਦੇ ਆਂ ਜੀ, ਮਿਲਦੇ ਨੈਕਸਟ Vlog।
ਤੇ ਚਲੋ ਠੀਕ ਆ, ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ, ਤਦ ਤੱਕ ਬਾਏ ਬਾਏ, ਸਤਿ ਸ਼੍ਰੀ ਅਕਾਲ।